ਤਨ ਤਨ ਸ੍ਰੀ ਵਾਹਿਰੂ ਸਾਹਿਬ ਜੀ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੁਖ ਪੰਜਨੀ ਸਾਹਿਬ ਗੜੀ ਮਹਲਾ ਪੰਜਵਾ ਸਾਜ ਦੁਖ ਪੰਜਨ ਤੀਰਾ ਨਾਮ ਜੀ ਦੁਖ ਪੰਜਨ ਤੀਰਾ ਨਾਮ ਆਠ ਪੈਰ ਅਰਾਧੀਐ ਪੂਰਨ ਸਤਗੁਰ ਗਿਆਨ ਰਹਾ ਜਿਤ ਕਟੋ ਸੇ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਮ ਕੰਕਰ ਨੀੜ ਨ ਆਵਈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨ ਜਾਣੀਆ ਨ ਜਪੈ ਆਰਾਧੀ ਔਰ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮਗਤ ਪੈ ਕ੍ਰਪਾਲ ਗੁਸਾਈਆਂ ਨਠੇ ਸੋਖ ਸੰਤਾਪ ਤਤਿ ਵਾਵਨਾ ਲੱਗਈ ਸਤਗੁਰ ਰਖੀ ਆਪ ਗੁਰਨਰਾਇਣ ਦੇਵ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਟੈ ਸਭ ਕਿਛੁ ਪਾਇ ਜਨ ਨਾਨਕ ਸਬਰ ਹਾਰੀ ਗਉੜੀ ਮਹਲਾ 5 ਸੁਕੇ ਹਰੇ ਕੀਏ ਕਿਨ ਮਹ ਹੈ ਅੰਮ੍ਰਿਤ ਦ੍ਰਿਸ਼ਟ ਸਚ ਜੀਵਾਈ ਕਾਟੇ ਕਸ਼ਟ ਪੂਰੇ ਗੁਰ ਦੀਵੋ ਸੇਵਕੋ ਦਿਨੀ ਆਪਣੀ ਸੀਵ ਰਹਾਉ ਮਿਟ ਗਈ ਚਿੰਤਾ ਪੁਣੀ ਮਨ ਆਸੈ ਕਰੀ ਦਿਆ ਸਤਿਗੁਰੁ ਗੁਣ ਤਸੈ ਦੁਖ ਨਾ ਠੇ ਸੁਖ ਐਸ ਮਾਈ ਠੀ ਨ ਪਰਿ ਜਾ ਗੁਰ ਫਰਮਾਈ ਇਚ ਪਨੀ ਪੂਰੇ ਗੁਰ ਮਿਰੇ ਨਾਨਕ ਤੇ ਜਨ ਸੁਖੁਲ ਫਲੇ ਗਉੜੀ ਮਹਲਾ 5 ਤਾਬ ਗਏ ਪਾਈ ਪ੍ਰਸੰਤ ਸੀਤਲ ਬੈ ਕੀਨੀ ਪ੍ਰਦਾਤ ਪ੍ਰਭ ਕਿਰਪਾ ਤੇ ਭੈ ਸੁਹੇਲੀ ਜਨਮ ਜਨਮ ਕੇ ਵਿਸਰੇ ਮੀਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੂਪ ਕ ਬਿਨਸਿ ਅਥਾਉ ਸੈ ਸੁਬਾਈ ਬੋਲੀ ਹਰ ਬਾਣੀ ਆਟ ਪਹਿਰ ਪ੍ਰਭ ਸਿਮਰਉ ਪ੍ਰਾਣੀ ਦੂਰ ਦਰਦ ਜਮ ਨੀੜ ਨ ਆਵੈ ਕਉ ਨਾਨਕ ਜੋ ਹਰ ਗੁਣ ਗਾਵੈ ਗਾੜੀ ਮਹਲਾ 5 ਜੇ ਸਿਮਰਤ ਦੁਖ ਸਭ ਜਾਈ ਨਾਮ ਰਤਨ ਵਸੇ ਮਨ ਆਈ ਜਬ ਮਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਿਖਾਣੀ ਰਹਾਉ ਇਕ ਸਿਬਨ ਨਾਹੀ ਦੂਜਾ ਕੋਈ ਜਾ ਕੇ ਦ੍ਰਿਸ਼ਟ ਸਦਾ ਸੁਖ ਹੋਈ ਸਾਜਨ ਮੀਤ ਸਖਾ ਕਰੀਕ ਹਰ ਹਰ ਅਖਰ ਮਨ ਮੈਂ ਲੀਖ ਰਵ ਰਿਹਾ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗਾੜੀ ਮੰਨ ਲਾ ਪੰਜਵਾਂ ਕੋਟ ਬਿਗਨ ਹਿਰਖਿਨ ਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੇ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਸ ਜਪ ਹਰ ਚਰਨ ਮਿੱਟੀ ਖੁਰਤਾ ਸਿਰਹ ਸਰਬ ਕਲਿਆਨ ਸੁਖ ਸਹਿਜਿ ਨਿਦਾਨ ਜਾ ਕਰਿ ਹਿਰਦੈ ਉਸੇ ਭਗਵਾਨ औख द तन्त सब सारि करनि कर्हार सब परम पजू परब्रह्म कौ नानक नानकट धर्म गौडी महला पञ्ज सा गुरु गोविंद पाई ता पा बिनसी विंसि पाई पा ਰਾਮ ਨਾਮ ਨਿਤ ਰਸਨ ਬਖਾਨ ਬਿਨਸੀ ਰੋਗ ਪੈ ਕਲਿਆਨੀ ਪਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰੀ ਨਿਰਮਲ ਗੁਣ ਕਾਹੋ ਨਿਤ ਨੀਤ ਗਈ ਬਿਯਾਦ ਬ੍ਰਜਨ ਮੀਤ ਮਨ ਵਿੱਚ ਕਰਮ ਆਪਣਾ ਧਿਆਈ ਨਾਨਕ ਦਾ ਤੇਰੀ ਸਰਨਾਈ ਗਉੜੀ ਮਹਲਾ 5 ਨਿਤ ਪ੍ਰਗਾਸ ਕੀਆ ਗੁਰਦੀਵ ਬਰਮ ਗਏ ਪੂਰਨ ਭਈ ਸਿਵ ਰਹਾ ਸੀਤ ਲਾਤੀ ਰਖਿਆ ਬਿਹਾਰੀ ਪਰਮ ਪ੍ਰਪਾ ਕਰਪਾਦਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਂ ਸੰਗਹਰ ਅੰਮ੍ਰਿਤ ਪੀਵੈ ਗਉੜੀ ਮਹਲਾ 5 ਫਿਰ ਕਰ ਬੈਸ ਹੈ ਜਿਨ ਪਿਆਰੀ ਸਤਿਗੁਰ ਤੁਮਰੇ ਕਾ ਜਸੁ ਵਾਰੀ ਰਹਾਉ ਜਟ ਦੂਤ ਪਰਮੇਸ਼ਰ ਮਾਰੀ ਜਨ ਕੀ ਪੈਜ ਰਖੀ ਕਰਤਾ ਰਈ ਬਾਦਸ਼ਾਹ ਸਹਸ ਵਸਕਰਦੀਨੇ ਅੰਮ੍ਰਿਤ ਨਾਮ ਮਾਰਸ ਪੀਨੇ ਨਿਰਪੋਹੀ ਭਜੂ ਭਗਵਾਨ ਸਾਥ ਸੰਗਤ ਮਿਲ ਕੀਨੋ ਦਾਨ ਸੰ ਪਰਿਪ੍ਰੇ ਅੰਤਰ ਜਾਮੀ ਨਾਨਕ ੂਟ ਪੱਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾਂ ਰਾਖ ਪਿਤਾ ਪ੍ਰਭ ਮੀਰੀ ਮੋਹਿ ਨਿਰਗੁਣ ਸਭ ਗੁਣ ਤੀਰੀ ਰਹਾਉ ਪੰਚ ਵਿਖੇ ਦੀ ਏਕ ਗਰੀਬ ਰਖ ਰਖਨ ਹਾਰੀ ਖੇਰ ਕਰੇ ਅਰਬੋਤ ਸੰਤਾ ਵਹੈ ਆਯੂ ਸੰਤ ਹਰੀ ਕਰ ਕਰ ਹਰਿਉ ਅਨਕ ਬੋ ਪਾਤੀ ਛੋਡੇ ਕਤੋਂ ਨਹੀਂ ਇਕ ਬਾਤ ਸੁਣ ਤਾਂ ਕੀ ਓਟ ਸਾਥ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੀ ਤਿੰਤੇ ਤੀਜ ਪਾਇਆ ਸੰਤੀ ਮੰਤ ਦਿਓ ਮੋਹੇ ਨਿਰਪੋ ਗੁਰ ਕਾ ਸਬਦ ਕਮਾਇਆ ਜੀਤ ਲੈ ਓਏ ਮਾ ਵਿਖਰਦੀ ਸਹਿ ਸੁਹੇਲੀ ਬਾਣੀ ਕਉ ਨਾਨਕ ਮਨ ਭਿਆ ਪ੍ਰਗਾਸ ਪਾਇਆ ਆਪਨ ਨਿਰਵਾਣੀ ਬਿਲਾਵਲ ਮਹੱਲਾ ਪੰਜਵੈ ਸਰਬ ਕਲਿਆਣ ਕੀਏ ਗੁਰ ਦੀਵੋ ਸੇਵਕ ਆਪਣੀ ਲਾਇਓ ਸਿਵ ਬਿਗਨ ਲਾਗੇ ਜਪ ਅਲਖ ਭੀਉ ਤਤ ਪੁਨੀਤ ਭਈ ਗੁਣ ਗਾਏ ਦੁਰਤ ਗਿਆਨ ਹਰਨਾਮ ਧਿਆਈ ਰਹਾਉ ਸਭਨੀ ਥਾਈ ਰਵਿਆ ਆਪੂ ਆਜੁ ਗਾਜਾ ਕਵਰ ਪ੍ਰਤਾਪ ਗੁਰ ਪਰਸਾ ਨ ਹੋਏ ਸੰਤਾਪ ਗੁਰ ਕੀ ਚੰਨ ਲਗੇ ਮਨ ਮੀਠੇ ਨਿਰਵਿਗਨ ਹੋਏ ਸਭ ਥਾਈ ਹੂਠੀ ਸਭ ਸੁਖ ਪਾਏ ਸਤ ਗੁਰੂ ਤੂਠੇ ਪਾਰ ਬ੍ਰਹਮ ਪ੍ਰਵ ਭੈ ਗੁਰ ਖਵਾਲੀ ਕਿੱਥੈ ਕਿੱਥੈ ਦਿਸੇ ਨਾ ਲੀ ਨਾਨਕ ਦਾਸ ਖਸਮ ਰਿਤ ਪਾਲੀ ਵਿਲਾਵਲ ਮਹੱਲਾ ਪੰਜਵਾਂ ਚਰਨ ਕਮ ਪ੍ਰਾਹੇ ਦੇਤਿਆਈ ਰੂਗ ਗਈ ਸਗਲੇ ਸੁਖ ਪਾਈ ਗੁਰਦੁਖ ਕਾਟਿਆ ਦੀਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾਉ ਅਕਤਕਤਾ ਅੰਮ੍ਰਿਤ ਪ੍ਰਭ ਬਾਣੀ ਕੋ ਨਾਨਕ ਜਪ ਜਿਵੇ ਗਿਆਨੀ ਬਿਲਾਲ ਮਹੰਲਾ ਪੰਜਵਾ ਸਤ ਪਾਈ ਗੁਰ ਸਤਗੁਰ ਪੂਰੀ ਸੁਖ ਉਪਜੀਵਾ ਜੀ ਅਨਹਦ ਤੂਰੀ ਰਹਾ ਤਪ ਸੰਤਾਪ ਵਿਨਾਸੀ ਹਰਿ ਸਿਮਰਤਿ ਕਿਲ ਵਿਕਸਵ ਨਾਸੀ ਅੰਧ ਕਰੋ ਮੇਰ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਮਿਲਾ ਨਮਹਲਾ ਪੰਜਵੈ ਸਗਲ ਆਨੰਦ ਕੀਆ ਪਰਮੇਸ਼ਰੀ ਆਪਣਾ ਮਿਰਸ ਮਾਰਿਆ ਸਾਜਨਾ ਹੋਏ ਕਿਰਪਾਲ ਬਿਸ਼ੇਸ ਪਰਿਵਾਰਿਆ ਕਾਜ ਸਤਗੁਰ ਆਪ ਸਵਾਰਿਆ ਵੱਡਿਆ ਅਦਾ ਹਰ ਗੋਵਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ ਵੰਤਰੰਤਰ ਪਵਨ ਹਰਿਆ ਹੋਈ ਸਗਲੇ ਜੀ ਸਾਧਾਰਿਆ ਮਨ ਇੱਛੇ ਨਾਨ ਫਲ ਪਾਈ ਪੂਰਨ ਇੱਛ ਪੁਜਾਰਿਆ ਬੇਲਾ ਮਹੱਲਾ ਪੰਜਵੈ ਰੋਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸਹਜ ਘਰ ਆਇਆ ਰਹਾ ਰਾਜ ਰਣਜ ਪੂਜਨ ਕਾ ਮੇਰੇ ਭਾਈ ਅੰਮ੍ਰਿਤ ਨਾਮ ਰਿਧਮ ਹੈ ਸ੍ਰੀ ਆਈ ਮਾਨੰਗਰ ਊਰੇ ਸਰਨ ਆਈ ਜਿਨ ਆਪਣੇ ਨਾਮ ਕੀ ਪਹਿਜ ਰਖਾਈ ਮਿਲਾ ਹਲ ਮਹੱਲਾ ਪੰਜਵਾਂ ਤਾਪ ਸੰਤਾਪ ਸਹਲੇ ਗਏ ਬਿਨ ਸੇ ਤੇ ਰੋਗ पार ब्रह्म तू बख्सिया संतन रस सर्व सुखा तेरी मंडली मन तना रोग गुण गाओ नित राम की ही अवकद योग आये बसो घर देश में ही भली संयोग नानक प्रस प्रसन्न फैल गए ग बेलाल महला पंजवाई बंदन काटिया प्रभु हुआ कृपालू दीदया प्रपार ब्रह्म निहाल गुर गुरपूरै कृपा करी काटिया दुख रोग तन शीतल सुखी पया प्र जोग राह ਆਹ ਕਹਨੇ ਹਰ ਕਾ ਨਾਮ ਹੈ ਜਿਤ ਰੋਗ ਨ ਵਿਆਪੈ ਸਾਧ ਸੰਗ ਮੰਨ ਤਨ ਹਿਤੈ ਫਿਰ ਦੁਖ ਨ ਜਾਪੈ ਹਰ ਹਰੇ ਹਰ ਹਰ ਜਾਪੀਐ ਅੰਤ ਲਿਵ ਲਾਈ ਜਿ ਲਿਵ ਕ ਕਰੈ ਸਦ ਹੋਈ ਸਦੂ ਸਰਨਾਈ ਸੰਤ ਜਪਤ ਹਰ ਨਾਮ ਜਸ ਤਾ ਕੀ ਦੂਰ ਵਿਦਾਈ ਮਹਾਂ ਮੰਤਰ ਨਾਨਕ ਕਥੈ ਹਰ ਕੀ ਗੁਣ ਗਾਈ ਵੇ ਲਾਲ ਮਹੱਲੇ ਪੰਜਵੈ ਹਰ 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 ਅਰਾਧੀਐ ਹੋਈ ਅਰੂਪ ਰਾਮਚੰਦ ਕੀ ਲਸਟਿਕ ਜਨਮ ਮਾਰਿਆ ਰੂਗ ਰਹਿ ਗੁਰਪੁਰ ਹਰ ਜਾਪੀਐ ਨਿਤ ਕੀਤੇ ਭੂਗ ਦਾ ਸ਼ੰਕ ਕ ਵਰਣ ਮਿਲਿਆ ਸੰਜੋਗ ਜੇ ਸਿਮਰਤ ਸੁਖ ਪਾਈਐ ਬਿਨ ਸੇ ਬਿਯੋਗ ਨਾਨਕ ਪ੍ਰਭ ਸਰਨਾਗਤੀ ਕਰਨ ਕਰਨ ਜੋਗ ਰਾਗ ਬਿਲਾਵਲ ਮਹੱਲਾ ਪੰਜਵਾ ਗਪਦੀ ਘਰ ਪੰਜਵਾ ਇਕ ਓੰਕਾਰੇ ਸੰਗੁਰ ਪਰਸਾਰੀ ਔਰ ਉਪਾਸ ਸਭ ਤਿਆਗਿਆ दारू ਨਾਮ ਲਿਆ ਤਾਂ ਪਾਪ ਸਾ ਮਿਟੇ ਰੂਗ ਸੀਤਲ ਮਨ ਭਇਆ ਗੁਰਪੂਰਾਂ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਾਰੇ ਰੱਖਿਆ ਆਪਣੀ ਕਰਮਿਆ ਰਹਾਉ ਬਾਹਾਂ ਪੱਕੜੇ ਪ੍ਰਭ ਕਾਂਢਿਆ ਕੀਨਾ ਆਪਣੇ ਆਓ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈ ਆਓ ਬਿਲਾਲ ਮਹੱਲਾ ਪੰਜਵਾਂ ਰੋਗ ਮਿਟਾਇਆ ਆ ਪ੍ਰਭ ਉਪਜਿਆ ਸੁਖ ਸ਼ਾਂਤ ਵਡ ਪਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰੱਖਿਆ ਮੇਰਾ ਭਾਈ ਹਮ ਤਿਸ ਕੀ ਸਰਨਾ ਗਤੀ ਜੋ ਸਦਾ ਸਹਾਈ ਰਹਾਉ ਮ੍ਰਿਤੀ ਕਦੇ ਨਾ ਹੋਵਈ ਜਨ ਕੀ ਅਰਦਾਸ ਐ ਨਾਨਕ ਜੋਰ ਗੋਬਿੰਦ ਕਾ ਪੂਨ ਗੁਣਤਾਸਿ ਬਿਲਾਲ ਮਹਲ ਲੈ ਪੰਜਵਾ ਤਤੀ ਵਾ ਨ ਲੱਗਈ ਪਰ ਬ੍ਰਹਮ ਸਰਨਾਈ ਤਉ ਗਿਰਦਾ ਮਾਰੇ ਰਾਮਕਾਰ ਦੁੱਖ ਲੱਗੈ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਨਤ ਬਣਾਈ ਰਾਮ ਨਾਮ ਔਖੜ ਦਿਆ ਏਕਾ ਲਿਵ ਲਾਈ ਰਹਾ ਰਾਖ ਲਈ ਤਨ ਰਖਨ ਹਾਰ ਸਭ ਆਦ ਮਿਟਾਈ ਕਉ ਨਾਨਕ ਕਿਰਪਾ ਪਈ ਪ੍ਰਭੈ ਸਹਾਈ ਬਿਲਾਲ ਮਹੱਲਾ ਪੰਜਵਾ ਆਪਣੇ ਬਾਲ ਕਾਵ ਰਖਿਐ ਨ ਪਾਰ ਬ੍ਰਹਮ ਗੁਰ ਦੀਵ ਸੁਖ ਸਾਤ ਸਹਿਜ ਆਨੰਦ ਪੈ ਹੁਨ ਬਈ ਸਿਵ ਰਹਾਉ ਭਜਨ ਕੀ ਬੇਨਤੀ ਸੁਣੀ ਪ੍ਰਵਾਪ ਰੋਗ ਮਿਟਾ ਜੀ ਵਾਲੇ ਅਨ ਜਾ ਕਾ ਵਡ ਪ੍ਰਤਾਪ ਦੁਖ ਮਾਰੇ ਬਖਸ਼ਣ ਆਪਣੀ ਕਲਧਾਰੀ ਮਨ ਬਾਸ਼ਤ ਫਲ ਦਿੱਤਿਆਂ ਨਾਨਕ ਬਲਹਾਰੀ ਬਿਲਾਵਲ ਮਹੱਲਾ ਪੰਜਵਾਂ ਤਾਪ ਲਹਾਇਆ ਗੁਰ ਸਿਰਜਨ ਹਾਰੂ ਸਤ ਗੁਰ ਆਪਣੇ ਕੋ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਰਹਾਉ ਕਰਮਸਤਕਦਾਰ ਬਾਲਕ ਰਖ ਲੀਨੋ ਪ੍ਰਵ ਅਮਰਤ ਨਾਮ ਮਹਾਰਸਦੀਨੋ ਦਾਸ ਕੀ ਲਾਜ ਰਖੈ ਮਿਰਵਾਨ ਗੁਰੂ ਨਾਨਕ ਬੋਲੇ ਦਰਗੇ ਪਰਵਾਨੋ ਵੀ ਲਾਲ ਮਹੱਲਾ ਪੰਜਵਾਂ ਤਾਪ ਆਪਤੀ ਰਖੀ ਆਪੂ ਸੀਤਲ ਪੈ ਗੁਰ ਚੰਨੀ ਲਾਗੀ RAM ਨਾਮ ਹਿਰਦੇ ਮੈਂ ਜਾਪ ਰਹਾਉ ਕਰ ਕਿਰਪਾ ਹਸ ਪ੍ਰਭੂ ਦੀਨੇ ਜਗਤ ਦਾ ਨਵਖੰਨ ਪ੍ਰਤਾਪੂ ਦੁਖ ਬਿਨ ਸੇ ਸੁਖ ਅੰਧ ਪ੍ਰਵੇសា ਤ੍ਰਿਸ਼ਨੁ ਜੀ ਮਨ ਤਨ ਸਚਿਤਰਾ ਅਨਾਥ ਕੋ ਨਾ ਸੰਸਮਰਥਾ ਸਗਲ ਸ੍ਰੇਟ ਕੋ ਮਾਈ ਬਾਪ ਪਦਵ ਸਲਵ ਪੰਜਨ ਸੁਆਮੀ ਗੁਰ ਗੁਣ ਗਾਤ ਨਾਨਕਾ ਆਪੋ ਮਿਲਾਲ ਮਹੱਲਾ ਪੰਜਵੈ ਕਰੀਸ਼ਨਾ ਨੰ ਸਿਮਰ ਪ੍ਰਭ ਆਪਣਾ ਮਨ ਤਨ ਪੈ ਅਰੂਗਾ ਕੂਟ ਵਿਗਨ ਲਾਤੀ ਪ੍ਰਸਰਨਾ ਪ੍ਰਕਟੀ ਭਲੇ ਸੰਜੂਗਾ ਪ੍ਰਭਾਣੀ ਸਸ ਬਖਿਆ ਗਾਓ ਸੁਨੋ ਪਰੋ ਨਿਤ ਪਾਈ ਗੁਰ ਪੂਰੇ ਤੋ ਰਾਖਿਆ ਰਹਿ ਸਚ ਸ ਮਿਤ ਵਿਡਾਈ ਭਗਤ ਵਛਲ ਦਿਆਲਾ ਸੰਤਾ ਕੀ ਪੈ ਰਖਦਾ ਆਇ ਆਦ ਵਿਦ ਬ੍ਰਤ ਪਾਲਾ ਹਰ ਅੰਮ੍ਰਿਤ ਨਾਮ ਪੂਜਨ ਨਿਤ ਪੁਚਾਉ ਸਰਬ ਵਿਲਾ ਮੁਖ ਪਾਵਉ ਜਰ ਅਮਰ ਤਾਪ ਸਭ ਨਟ ਗੁਣ ਗੋਬਿੰਦ ਨਿਤ ਗਾਵਉ ਸੁਣੀ ਅਰਦਾਸ ਸੁਆਮੀ ਮੀਰੇ ਸਰਬ ਕਲਾ ਬਣਾਈ ਪ੍ਰਗਟ ਪੈ ਸਗਲੇ ਜੁਗੇ ਅੰਤਰ ਗੁਰੂ ਨਾਨਕ ਕੀ ਵਡਿਆਈ ਸੋਟ ਮਹੱਲਾ ਪੰਜਵੈ ਸੂਖ ਮੰਗਲ ਕਲੀਆਂ ਸਹਿ ਜਨ ਪ੍ਰਭ ਕੀ ਚਨਿ ਹਰੀਆ ਰਖਨ ਹਾਰੇ ਰਾਖਿਓ ਬਾਰ ਕੋ ਸਤਿਗੁਰ ਤਾ ਪੁਤਾਰਿਆ ਉਬਰੇ ਸਤਿਗੁਰ ਕੀ ਸਿਰੇ ਨਾਈ ਜਾਕੀ ਸਿਵ ਨਾ ਬਿਰਥੀ ਜਾਈ ਰਹਾ ਕਰਮੈ ਸੂਖ ਬਾਰ ਫਰ ਸੂਖਾ ਪ੍ਰ ਆਪਣੇ ਭੈ ਦੀ ਅਲਾ ਨਾਨਕ ਵਿਗਨ ਲਾਗੇ ਕੋ ਮੇਰਾ ਪ੍ਰਭੂ ਆ ਕਿਰਪਾ ਲਾਉ ਸੋਟ ਮਹੱਲਾ ਪੰਜਵਾਉ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਧਾਰੀ ਆਠ ਪੈਰ ਅਰਧੋ ਸੁਆਮੀ ਪੂਰਨ ਕਾਲ ਹਮਾਰੀ ਅੱਜ ਓ ਤੂੰ ਸੁਖ ਸੰਪਤ ਰਾਸ ਰੱਖ ਲਿਓ ਪਾਈ ਮੇਰੀ ਕੋ ਪ੍ਰਭ ਅਗੇ ਅਰਦਾਸ ਰਹਾਉ ਜੋ ਮੰਗੋ ਸੋਈ ਸੋਈ ਪਾਵੋ ਆਪਣੇ ਖਸ਼ਮ ਪੁਰਸਾ ਕਉ ਨਾਨਕ ਗੁਰ ਪੂਰਾ ਪੇਟਿਓ ਮਿਟਿਓ ਸਗਲਾ ਦੀਸ ਸੋਟ ਮਹਲਾ 5 ਸਿਮਰ ਸਿਮਰ ਗੁਰ ਸਤ ਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗੈ ਗੁਰ ਬਚਨੀ ਮਨ ਇੱਛੀ ਫਲ ਪਾਇਆ ਮੇਰਾ ਗੁਰਪੂਰਾ ਸੁਦਾਤਾ ਕੰਨ ਕਾਂ ਸਮਰਸ ਸੁਆਮੀ ਪੂਰਨ ਉਰਕ ਵਿਦਾਤਾ ਰਹਾ ਅਨੰਦ ਬਨੋ ਮੰਗਲ ਗੁਣ ਗਾਓ ਗੁਰ ਨਾਨਕ ਭੈ ਦੀ ਅਲਾ ਜੈ ਜੈ ਕਾਰ ਭੈ ਜਗ ਭੀਤਰ ਓ ਆਪਾਰ ਬ੍ਰਹਮ ਰਖਵਾਲਾ ਸੋਟ ਮਹੱਲਾ ਪੰਜਵਾ ਦੁਰਤ ਗਵਾਇਆ ਹਰ ਪ੍ਰਭ ਆਪੀ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਤ ਸਮਾਰਿਆ ਵੀਰਾ ਜੀ RAM ਕੀ ਰਖਵਾਲੀ ਸੁਖ ਸਹਿਜ ਆਨੰਦ ਗੁਨ ਗਾਵੂ ਮਨ ਤਨ ਦੇਹ ਸੁਖਾ ਲਈਰ ਪਤ ਤੋਦਾਨ ਸਤ ਗੁਰ ਮੀਰਾ ਮੋਹਿ ਤਿਸ ਕਾ ਪਰਵਾਸ ਬਖਸ਼ਲੇ ਸਭ ਸੁੱਚੇ ਸਾਹਿਬ ਸੁਨ ਨਾਨਕ ਕੀ ਅਰਦਾਸ ਸੋਰਠ ਮਹਲਾ ਪੰਜ ਵਾਏ ਬਖਸ਼ਿਆ ਪਰਮ ਪਰਮੇਸ਼ਰੀ ਸਗਲੇ ਰੋਗ ਵਿਦਾਰੀ ਗੁਰਪੂਰੇ ਕੀ ਸਰਨੀ ਉਬਰੀ ਕਾਰਜ ਸਲਸਵਾਰੀ ਹਰ ਜਨ ਸਿਮਰਿਆ ਨਾਮ ਆਗਾਤਾ ਪੁਤਾਰਿਆ ਸਤਗੁਰੂ ਪੁਰਾਏ ਆਪਣੀ ਕਿਰਪਾ ਦਾਰੀ ਰਹਾਉ ਸਦਾ ਅਨੰਦ ਕਰੇ ਮੇਰੇ ਪਿਆਰੀ ਹਰ ਗੋਵਿੰਦ ਗੁਰ ਰਾਖਿਆ ਵੱਡੀ ਉਡਿਆਈ ਨਾਨਕ ਕਰਤੇ ਕੀ ਸਾਚ ਸਬਦ ਸਦਪਾਖਿਆ ਸੋਤ ਮਹੱਲਾ ਪੰਜਵਾਂ ਐ ਕਿਰਪਾ ਸੁਆਮੀ ਮੀਰੀ ਤੇ ਸਾਚੇ ਦਰਬਾਰੂ ਸਤਗੁਰੂ ਤਾਪ ਬੁਆਇਆ ਪਾਈ ਠਾਂ ਰਪਈ ਸੰਸਾਰ ਆਪਣੇ ਜੀਅ ਜੰਤਿਆ ਪੀ ਰੱਖੇ ਜਮਹਿ ਕਿਉ ਹਟਤਾਰ ਹਰ ਕੀ ਚੰਨ ਰਿਦੈ ਅਰਦਾਰੀ ਸਦਾ ਸਦਾ ਪ੍ਰਸਿਮਰਿਏ ਫਾਈ ਦੁਖ ਕਿਲ ਵਿਖ ਕਟਨੇ ਹਾਰੀ ਰਹਾ ਤਿਸ ਕੀ ਸਨੀ ਉਬਰੈ ਫਾਈ ਜਿਨ ਰਚਿਆ ਸਭ ਕੋਈ ਕਨ ਕਾਨ ਸੰਮਰ ਸੋਭਾਈ ਸਚੈ ਸਚੀ ਸੋਈ ਨਾਨਕ ਪ੍ਰਭ ਉਠਾਈਏ ਫਾਈ ਮਨ ਤਨ ਸੀਤਲ ਹੋਏ ਸੋਤ ਮਹਲਾ ਪੰਜਵਾਂ ਸੰਤੋ ਹਰ ਹਰ ਨਾਮ ਪਰੀ ਆਈ ਸੁਖ ਸਾਗਰ ਪ੍ਰਭੈ ਵਿਸਰ ਨਾਹੀ ਮਨ ਚਿੰਦਿਆੜਾ ਫਿਰ ਪਾਈ ਰਹਾ ਸੰਤ ਗੁਰੂ ਦੇ ਤਾਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਪਦੇ ਅਲਾ ਗੁੱਖ ਮਿਟਿਆ ਸਭ ਪਰਿਵਾਰੀ ਸਰੁ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਦਾਰੂ ਨਾਨਕ ਪਾਤਰਾ ਕੀ ਪਰਮੇਸ਼ਰੇ ਦ੍ਰਿਅ ਆ ਸਭ ਸੰਸਾਰੂ ਸੋਟ ਮਹੱਲਾ ਪੰਜਵਾਂ ਮੀਰਾ ਸਤਗੁਰ ਰਖਵਾਂ ਲਾਹੁਆ ਧਾਰ ਕਿਰਪਾ ਪ੍ਰਵਾਹ ਦੇ ਰੱਖਿਆ ਹਰ ਗੋਵਿੰਦ ਨਵਾ ਨਿਰਵਾਰ ਰਹਾਉ ਤਉ ਆਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ लाज ਰਖਾਈ ਸਾ ਸੰਗਤ ਤੀ ਸਫਲ ਪਾਈ ਸਤਿਗੁਰ ਕੈ ਬਲ ਜਾਈ ਹਲਪ ਪਰ ਪ੍ਰਦੂਐ ਸੁਵਾਰੀ ਹਮਰਾ ਗੁਨ ਅਗੋਨਾ ਵਿਚਾਰੀਆ ਤਨ ਬਚਨ ਨਾਨਕ ਗੁਰ ਤੀਰਾ ਸਫਲ ਕਰਮ ਸਤਿ ਕਰਾਰਿਆ ਸੋਤਮ ਹਲਾ ਪੰਜਵਾ ਜੀ ਜੰਤਰ ਸਾਹਿਬ ਤਿਸ ਕੀ ਕੀਏ ਸੋਈ ਸੰਸਹਾਈ ਆਪਣੇ ਸੇਵਕੀ ਆਪੇ ਰੱਖੈ ਓਨ ਭਈ ਬਡਾਈ ਪਾਰ ਬ੍ਰਹਮ ਪੂਰਾ ਮੇਰੇ ਨਾਲ ਗੁਰ ਪੂਰੈ ਪੂਰੀ ਸਰਾਂਖੀ ਹੋਏ ਸਰਬ ਦੀ ਯਾਰ ਰਹਾਉ ਅੰਦਰ ਨਾਨਕ ਨਾਮ ਤੇ ਆਈ ਜੀ ਪ੍ਰਾਨ ਕਰਦਾਤਾ ਆਪਣੀ ਦਾਸ ਕੋ ਕੰਠ ਲਾਈ ਰੱਖੈ ਜਿਉ ਪਾਰਕ ਪਿਤਮਤਾ ਸੋਟ ਮਹੱਲਾ ਪੰਜਵਾਂ ਠਾਨ ਪਾਈ ਕਰਤਾਰੀ ਤਾ ਛੋੜ ਗਿਆ ਪਰਿਵਾਰੀ ਗੁਰੂ ਰਹਿ ਰਾਖੀ ਸੰਸਤੇ ਕੀਤਾ ਕੀ ਪਰਮੇਸ਼ਰਿਆ ਪੂਰਖਵਾਲਾ ਸਾਂਹ ਸਹਜ ਸੁਖ ਖਿਨ ਮੈਂ ਉਪਜੀ ਮਨ ਹੂ ਆ ਸਦਾ ਸੁਖਾਲਾ ਰਹਉ ਹਰ ਰਾਮ ਨਾਮ ਦੀਓ ਧਾਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਧਾਰੀ ਤਿੰਨ ਸਹਿਲੀ ਬਾਤ ਸੁਵਾਰੀ ਪ੍ਰ ਆਪਣਾ ਬਿਰਦ ਸਮਾਰਿਆ ਅਮਰਾ ਗੁਣ ਅਗੁਣਾ ਵਿਚਾਰਿਆ ਵਰਕਾ ਸ਼ਬਦ ਭਿਓ ਸਾਖੀ ਤਿੰਨ ਸਗਲੀ ਲਾਜ ਰਾਖੀ ਬੋਲਾਇਆ ਬੋਲੀ ਤੀਰ ਤੋ ਸਾਹਿ ਗੁਨੀ ਗਹਿਰਾ ਜਪ ਨਾਨਕ ਨਾਮ ਸਹ ਸਾਖੀ ਆਪਣੇ ਦਾਸ ਕੀ ਪੈ ਜਿ ਰਾਖੀ ਸੋਟ ਮਹੱਲਾ ਪੰਜਵਾਂ ਗੁਰਪੂਰਾ ਆਰਾਦੀ ਕਾਜ ਸੰਗ ਲੇ ਸਾਦੀ ਸਗਲ ਮਨੋਰਥ ਪੂਰੀ ਬਾਜੀ ਅਨੰਦ ਤੂਰੀ ਸੰਤ ਰਾਮ ਜਪਤ ਸੁਖ ਪਾਇਆ ਸੰਤ ਸਥਾਨ ਬਸੇ ਸੁਖ ਸੇਜੀ ਸਗਲੇ ਦੁਖ ਮਿਟਾਇਆ ਰਹਾ ਗੁਰਪੂਰੇ ਕੀ ਬਾਣੀ ਪਾਰ ਰਹਾ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲ ਕਤ ਕਹਾਣੀ ਗੁਰਪੂਰੇ ਕੀ ਬਾਣੀ ਪਾਰ ਰਹਾ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲ ਕਾਂਟ ਕਹਾਣੀ